ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਅੱਜ ਜਿੱਥੇ ਸਮੁੱਚੇ ਦੇਸ਼ ਭਰ ਵਿੱਚ ਲੋਕ ਜਿਹੜਾ ਦੀਵਾਲੀ ਮਨਾ ਰਹੇ ਨੇ, ਗ੍ਰੀਨ ਦੀਵਾਲੀ ਦਾ ਜਿਹੜਾ ਸੰਦੇਸ਼ ਵੀ ਲੋਕਾਂ ਦਾ ਆ ਰਿਹਾ ਸਾਹਮਣੇ ਵੀ ਗ੍ਰੀਨ ਦੀਵਾਲੀ ਮਨਾਓ ਵੀ ਜਿਹੜਾ ਹੈਗਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਇੱਕ ਜ਼ਿੰਦਗੀ ਜਿਉਣ ਦਾ ਜੋ ਸਾਧਨ ਹੁੰਦੇ ਨੇ, ਪੇੜ ਪੌਦੇ ਨੇ, ਦਰਖਤ ਨੇ ਤੇ ਜਿਹੜਾ ਹੈਗਾ ਆਹ ਠੰਡੀਆਂ ਛਾਵਾਂ ਜਿਹੜੀਆਂ ਹੈਗੀਆਂ ਪਿੰਡਾਂ ਦੀਆਂ। ਅੱਜ ਪਿੰਡ ਵਿੱਚ ਆਪਾਂ ਮੌਜੂਦ ਆ, ਸੰਧਵਾਂ ਪਿੰਡ ਆਏ ਆ ਆਪਾਂ। ਤੁਹਾਨੂੰ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਨਿਗਾਹ ਕਰਵਾਈ ਆਪਾਂ, ਗੱਲਬਾਤ ਕਰਵਾਈ ਸਿੰਗਰ ਇੰਦਰ ਮਾਨ ਜੀ, ਜੋ ਕੋਟਕਪੂਰਾ ਦੇ ਵਸਨੀਕ ਸੀ ਔਰ ਅੱਜ ਜਿਹੜਾ ਹੈਗਾ ਸੰਧਵਾਂ ਦੇ ਨਿਵਾਸੀ ਨੇ ਤੇ ਨਾਲ ਆਪਣਾ ਜੋ ਗਾਇਕੀ ਦਾ ਕਰੀਅਰ ਜਿਹੜਾ ਹੈਗਾ ਕਰ ਰਹੇ ਨੇ, ਅੱਗੇ ਵੱਲ ਜਾ ਰਹੇ ਨੇ। ਉਸ ਤੋਂ ਇਲਾਵਾ ਆਪਣੇ ਨਾਲ ਇੱਕ ਬੀੜ ਸੁਸਾਇਟੀ ਤੋਂ ਜੁੜੇ ਨੇ ਇੱਥੇ। ਆਪਾਂ ਕਹਿ ਦਈਏ ਵੀ ਬੀੜ ਸੁਸਾਇਟੀ ਦਾ ਇਹਨਾਂ ਦਾ ਕੰਮ ਜਿਹੜਾ ਹੈਗਾ ਵੀ ਗਊਆਂ ਵਗੈਰਾ ਜਿਹੜਾ ਹੈਗਾ ਹੁੰਦੇ ਆ, ਮਤਲਬ ਉਹਨਾਂ ਨੂੰ ਜੇ ਕੋਈ ਹੁੰਦਾ ਤਾਂ ਇਹਨਾਂ ਦੀ ਦੇਖ ਰੇਖ ਵੀ ਇਹਨਾਂ ਦੇ ਹਿੱਸੇ ਆਉਂਦੀ ਆ, ਸੇਵਾ ਲਾਉਂਦੇ ਨੇ ਮਤਲਬ ਜਿਹੜਾ ਹੈਗਾ ਲੋਕ ਇਹਨਾਂ ਦੀ। ਤੇ ਇਸ ਤੋਂ ਇਲਾਵਾ ਪੇੜ ਪੌਦੇ ਲਾਉਣ ਦਾ ਕੰਮ ਵੀ ਕਰਦੇ ਨੇ, ਬੂਟੇ ਲਾਉਣ ਦਾ ਕੰਮ ਵੀ ਕਰਦੇ ਨੇ। ਅਣਗਿਣਤ ਬੂਟੇ ਹੁਣ ਤੱਕ ਜਿਹੜੇ ਲਾ ਵੀ ਚੁੱਕੇ ਨੇ। ਆਪਾਂ ਮਿਲਾਵਾਂਗੇ ਜਸਪਿੰਦਰ ਸਿੰਘ ਬਰਾੜ ਜੀ, ਬੀੜ ਸੁਸਾਇਟੀ ਦੇ ਜਿਹੜੇ ਆਗੂ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਿੰਦਰ ਸਿੰਘ ਬਰਾੜ ਜੀ।
ਸਰ।
ਬੀੜ ਸੁਸਾਇਟੀ ਫਰੀਦਕੋਟ ਜੀ।
ਅੱਜ ਜਿਹੜਾ ਹੈਗਾ ਆਪਾਂ ਗੱਲ ਕਰੀਏ, ਪਹਿਲਾਂ ਤਾਂ ਦੀਵਾਲੀ ਨੂੰ ਲੈ ਕੇ ਥੋੜਾ ਜਿਹੜਾ ਹੈਗਾ ਤੁਹਾਡੇ ਵੱਲੋਂ ਮਤਲਬ ਕਹਿ ਦਿਓ।
ਮੈਂ ਜੀ ਬੀੜ ਸੁਸਾਇਟੀ ਫਰੀਦਕੋਟ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ। ਤੇ ਨਾਲ ਇੱਕ ਬੇਨਤੀ ਕਰਦਾ ਹਾਂ ਕਿ ਜਿਹੜੀ ਦੀਵਾਲੀ ਹੈ, ਗ੍ਰੀਨ ਦੀਵਾਲੀ ਮਨਾਓ ਜੀ। ਆਪ ਸਭ ਨੂੰ ਪਤਾ ਜੀ, ਵੱਡੇ ਵੱਡੇ ਰੋਡ ਨਿਕਲੇ ਆ, ਦਰਖਤਾਂ ਦਾ ਬਹੁਤ ਜ਼ਿਆਦਾ ਘਾਣ ਹੋ ਗਿਆ ਜੀ। ਤੇ ਹੁਣ ਸਮੇਂ ਦੀ ਜ਼ਰੂਰਤ ਆ ਵੀ ਵੱਧ ਤੋਂ ਵੱਧ ਆਪਾਂ ਦਰਖਤ ਲਾਈਏ ਜੀ।
ਜਿਵੇਂ ਮੈਂ ਗੱਲ ਕੀਤੀ ਵੀ ਜਿਹੜਾ ਪੇੜ ਪੌਦੇ ਆ, ਦਰਖਤ ਆ, ਬੂਟੇ ਵਗੈਰਾ, ਇਹ ਜ਼ਿੰਦਗੀ ਜਿਉਣ ਦਾ ਸਾਧਨ ਨੇ, ਵੀ ਇਸ ਤੋਂ ਬਿਨਾਂ ਜਿਹੜਾ ਹੈਗਾ ਬੰਦਾ ਜਿਉਂਦਾ ਨਹੀਂ ਰਹਿੰਦਾ। ਵੀ ਉਹ ਉਸ ਤੋਂ ਇਲਾਵਾ ਆਪਾਂ ਕਹਿ ਦਈਏ ਵੀ ਤੁਹਾਡੀ ਬੂਟਿਆਂ ਨੂੰ ਲੈ ਕੇ ਜਾਂ ਕੋਈ ਤੁਹਾਡੀ ਮਤਲਬ ਸੁਸਾਇਟੀ ਤੋਂ ਜਿਹੜਾ ਕੋਈ ਕੰਮ ਕੋਈ ਜਿਹੜੇ ਕਰਦੇ ਹੋ ਹੋਰ, ਉਹ ਦੱਸ ਦਿਓ ਮਾੜਾ ਜਿਹਾ।
ਹੋਰ ਜੀ ਸਾਡਾ ਕੰਮ ਇਹ ਜੀ, ਅਸੀਂ ਬੂਟੇ ਲਾਉਂਦੇ ਹਾਂ ਜੀ। ਬੂਟਿਆਂ ਦੇ ਨਾਲ ਨਾਲ ਅਸੀਂ ਪੰਛੀਆਂ ਲਈ ਮਸਨੂਈ ਆਲ੍ਹਣੇ ਵੀ ਲਾਉਂਦੇ ਹਾਂ ਜੀ। ਜਿਵੇਂ ਕਿਉਂਕਿ ਹੁਣ ਅੱਜ ਕੱਲ੍ਹ ਪਤਾ ਵੀ ਜਿਹੜੇ ਖੁੱਡਾਂ ਵਾਲੇ ਪੰਛੀ ਆ, ਉਹ ਹੁਣ ਖੁੱਡਾਂ ਤਾਂ ਕਿਤੇ ਰਹਿ ਨਹੀਂ ਗਈਆਂ, ਸਾਰਾ ਕੰਕਰੀਟੀਕਰਨ ਹੋ ਗਿਆ ਜੀ। ਤੇ ਕਈ ਪ੍ਰਜਾਤੀਆਂ ਜਿਹੜੀਆਂ ਅਲੋਪ ਹੋ ਗਈਆਂ ਪੰਛੀਆਂ ਦੀਆਂ, ਤੇ ਉਹਨਾਂ ਨੂੰ ਜਿਉਂਦਾ ਰੱਖਣ ਲਈ, ਬਚਾਉਣ ਲਈ ਅਸੀਂ ਆਲ੍ਹਣੇ ਵੀ ਲਾਉਂਦੇ ਆ। ਜੇਕਰ ਕਿਸੇ ਨੂੰ ਵੀ ਕਿਤੇ ਵੀ ਕੋਈ ਖਾਲੀ ਜਗ੍ਹਾ ਪਈ ਆਪਣੀਆਂ ਸਾਂਝੀਆਂ ਥਾਵਾਂ ਤੇ, ਤਾਂ ਬੀੜ ਸੁਸਾਇਟੀ ਨਾਲ ਸੰਪਰਕ ਕਰੋ, ਅਸੀਂ ਬੂਟੇ ਲਾ ਕੇ ਦੇਵਾਂਗੇ ਤੇ ਵੱਡੇ ਕਰਨ ਦੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਜੀ।
ਬੂਟੇ ਲਾਉਣ ਦੀ ਆਪਾਂ ਗੱਲ ਕਰੀਏ ਵੀ ਅੱਜ ਜਿਹੜਾ ਇਨਸਾਨ ਆ ਵੀ ਬੂਟੇ ਲਾਉਣ ਦੀ ਥਾਂ ਨਹੀਂ ਮਿਲ ਰਹੀ, ਮਤਲਬ ਇਨਸਾਨ ਆਪਣਾ ਜਿਹੜਾ ਘਰ ਪਾ ਰਿਹਾ, ਮਤਲਬ ਉੱਥੇ ਆਪਾਂ ਕਹਿੰਦੇ ਪਿੰਡਾਂ 'ਚ ਤਾਂ ਹਜੇ ਵੀ ਥਾਂ ਮੌਜੂਦ ਆ ਵੀ ਬੂਟੇ ਲਾਉਣ ਵਾਸਤੇ ਹੈਗੇ, ਪਰ ਕਈ ਲੋਕ ਜਿਹੜਾ ਹੈਗਾ ਇਸ ਬੂਟੇ ਲਾਉਣ ਦੇ ਕੰਮ ਵਿੱਚ ਅੱਗੇ ਨਹੀਂ ਆ ਰਿਹਾ ਵੀ ਹਾਲਾਂਕਿ ਉਹਨੂੰ ਪਤਾ ਵੀ ਉਹ ਬੰਦਾ ਜਿਹੜਾ ਬੂਟਾ ਲਾਊਗਾ ਤਾਂ ਹੀ ਜਿਉਂਦਾ ਰਹੂਗਾ।
ਉਹਨਾਂ ਲੋਕਾਂ ਨੂੰ ਵਾਰ-ਵਾਰ ਇਹੀ ਬੇਨਤੀ ਕਰਦੇ ਆ। ਪਹਿਲਾਂ ਇੱਕ ਸਰਕਾਰ ਨੇ ਕਿਹਾ ਸੀਗਾ ਜਦੋਂ ਕੋਈ ਮੋਟਰ ਦਾ ਕਨੈਕਸ਼ਨ ਦੇਣਾ ਵੀ ਉਹ ਕਹਿੰਦੇ ਸੀ ਪਹਿਲਾਂ ਉੱਥੇ ਬੂਟੇ ਲੱਗੇ ਹੋਣੇ ਚਾਹੀਦੇ ਆ, ਤੇ ਉਦੋਂ ਲੋਕ ਲਾਉਂਦੇ ਵੀ ਸੀ। ਇੱਕ ਥੋੜਾ ਜਿਹਾ ਲੋਕਾਂ ਦਾ ਪਤਾ, ਉਹ ਕਹਿੰਦੇ ਹੁੰਦੇ ਨਾ ਵੀ ਡੰਡੇ ਦੇ ਯਾਰ ਬਣੇ ਪਏ ਆ ਨਾ, ਉਹ ਗੱਲ ਆ ਵੀ ਇਹ ਨਾ ਜ਼ਰੂਰਤ ਬਣ ਹੈਗੀ ਇਹਨਾਂ ਚੀਜ਼ਾਂ ਦੀ, ਕਿਉਂਕਿ ਨਾ ਤਾਂ ਕਿਸੇ ਨਾਲ ਦੇ ਨੇ ਮੈਨੇ ਨਾਲ ਜਾਣਾ, ਅਖੀਰ ਨੂੰ ਦਰਖਤ ਨੇ ਹੀ ਆਪਣਾ ਸਾਥ ਦੇਣਾ। ਜਿਉਂਦੇ ਜੀ ਇਹਨੇ ਆਪਾਂ ਨੂੰ ਆਕਸੀਜਨ ਦੇ ਕੇ ਬਚਾਉਣਾ ਤੇ ਮਰਦੇ ਦਮ ਤੱਕ ਸੰਸਕਾਰ ਹੁੰਦਾ, ਸਾਰੇ ਛੱਡ ਕੇ ਆ ਜਾਂਦੇ ਆ, ਤੇ ਇੱਕ ਦਰਖਤ ਹੀ ਸਾਥ ਦਿੰਦਾ ਹੁੰਦਾ ਪ੍ਰਾਣੀ ਦਾ ਜੀ।
ਬਾਅਦ ਚ ਜਦੋਂ ਮਤਲਬ ਬੰਦਾ ਜਾਂਦਾ, ਮਤਲਬ ਅਰਥੀ ਜਿਹੜਾ ਹੈਗਾ ਹੁੰਦੀ ਆ, ਉਸ ਤੋਂ ਬਾਅਦ ਵੀ ਉੱਥੇ ਵੀ ਲੱਕੜ ਹੀ ਕੰਮ ਆਉਂਦੀ ਹੈ ਲਾਸਟ ਤੇ।
ਹਾਂਜੀ ਹਾਂਜੀ।
ਮਤਲਬ ਕਹਿ ਦਈਏ ਵੀ ਬੂਟਾ ਜਿਹੜਾ ਹੁੰਦਾ ਹੈ, ਬੂਟਾ ਛੋਟਾ ਹੋ ਕੇ ਵੱਡਾ ਹੋ ਕੇ ਜਿਹੜਾ ਹੈਗਾ ਮਤਲਬ ਸਾਰੀ ਜ਼ਿੰਦਗੀ ਉਹਦੇ ਨਾਲ ਰਹਿੰਦਾ ਬੰਦੇ ਦੇ।
ਬੂਟਾ ਦਾ ਜੀ ਜਨਮ ਤੋਂ ਲੈ ਕੇ ਮਰਨ ਤੋਂ ਬਾਅਦ ਤੱਕ ਵੀ ਸਾਥ ਦਿੰਦਾ ਰਹਿੰਦਾ ਜੀ।
ਇਹ ਸੀਗੇ ਜਸਪਿੰਦਰ ਸਿੰਘ ਬਰਾੜ ਜੀ ਬੀੜ ਸੁਸਾਇਟੀ ਤੋਂ। ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਸਾਡੇ ਨਾਲ। ਸਭ ਤੋਂ ਪਹਿਲਾਂ ਤਾਂ ਸਾਡੇ ਸਰੋਤਿਆਂ ਨੂੰ ਦੀਵਾਲੀ ਦੀ ਜਿਹੜਾ ਹੈਗਾ ਵਧਾਈ ਦਿੱਤੀ, ਨਾਲ ਹੀ ਲੋਕਾਂ ਨੂੰ ਜਿਹੜਾ ਅਪੀਲ ਕੀਤੀ ਗ੍ਰੀਨ ਦੀਵਾਲੀ ਮਨਾਉਣ ਦੀ, ਤੇ ਨਾਲ ਇਸ ਤੋਂ ਇਲਾਵਾ ਜਿਹੜਾ ਹੈਗਾ ਇਹਨਾਂ ਨੇ ਆਪਣੀ ਸੁਸਾਇਟੀ ਬੀੜ ਸੁਸਾਇਟੀ ਬਾਰੇ ਗੱਲਬਾਤ ਕੀਤੀ, ਇਹਨਾਂ ਨੇ ਨਿਗਾਹ ਕਰਵਾਈ, ਚਾਨਣ ਜਿਹੜਾ ਹੈਗਾ ਕੀਤਾ ਆਪਣੀ ਸੁਸਾਇਟੀ ਵੱਲੋਂ ਜਿਹੜੇ ਜਿਹੜੇ ਕੰਮ ਕਰ ਰਹੇ ਨੇ ਤੇ ਜਿਹੜੇ ਹੋਰ ਅੱਗੇ ਜਿਹੜਾ ਹੈਗਾ ਭਵਿੱਖ ਵਿੱਚ ਕਰਨਗੇ, ਉਹਨਾਂ ਤੇ ਜਿਹੜਾ ਹੈਗਾ ਚਾਨਣਾ ਪਾਇਆ। ਇਸ ਤੋਂ ਇਲਾਵਾ ਹੋਰ ਵੀ ਜਿਹੜਾ ਹੈਗਾ ਜਾਣਕਾਰੀ ਲੈ ਕੇ ਆਵਾਂਗੇ। ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਲੋਕ ਸਾਡੇ ਨਾਲ ਜਦੋਂ ਜੁੜਨਗੇ, ਉਹਨਾਂ ਦੀ ਗੱਲਾਂ ਬਾਤਾਂ, ਉਹਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਹੋਣਗੀਆਂ, ਉਹ ਵੀ ਅਸੀਂ ਆਪਣੇ ਚੈਨਲ ਰਾਹੀਂ ਲੋਕਾਂ ਅੱਗੇ ਪੇਸ਼ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।